ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 6 ਤਰੀਕ ਚੌਥਾ ਮਹੀਨਾ 2025 ਦੇ ਨਵੇਂ ਰਿਸ਼ਤੇ ਨੋਟ ਕਰੋ, 10 ਕੁੜੀਆਂ ਅਤੇ 10 ਮੁੰਡਿਆਂ ਦੇ। ਰਿਸ਼ਤਾ ਹੈ 433 ਨੰਬਰ, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਆ ਜੱਟ ਸਿੱਖ, ਗੋਤ ਆ ਢਿੱਲੋਂ, ਉਮਰ 23 ਸਾਲ, ਕੱਦ 5 ਫੁੱਟ 6 ਇੰਚ, ਪੜ੍ਹਾਈ plus 2 and diploma of computer course। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਅਨਮੈਰਿਡ ਆ ਤੇ ਦਾਦੀ ਜੀ ਹੈ। ਕਰੰਟਲੀ ਜੌਬ ਇਨ ਇਮੀਗ੍ਰੇਸ਼ਨ ਤੇ ਮੁੰਡੇ ਦੀ ਕਾਸਟ ਜੱਟ ਸਿੱਖ ਹੀ ਹੋਵੇ, ਉਮਰ 'ਚ ਜ਼ਿਆਦਾ ਫਰਕ ਨਾ ਹੋਵੇ ਜੀ। ਕੁੜੀ ਦਾ ਯੂਕੇ ਦਾ ਵਰਕ ਪਰਮਿਟ ਆਇਆ ਹੋਇਆ ਜੀ। ਮੰਗ ਹੈ ਜੀ ਮੁੰਡਾ ਯੂਕੇ ਦਾ ਪੀਆਰ ਹੋਵੇ ਜਾਂ ਫਿਰ ਯੂਕੇ ਜਾਣ ਲਈ ਖਰਚਾ ਕਰ ਸਕਦਾ ਹੋਵੇ। ਵਿਆਹ ਪੱਕਾ ਕਰਨਾ ਹੈਗਾ। ਇਹ ਹੈ ਜੀ ਮੋਗੇ ਜ਼ਿਲ੍ਹੇ ਤੋਂ ਰਿਸ਼ਤਾ, ਨਾਮ ਕੁੜੀ ਦਾ ਜੋਤ ਕੌਰ ਆ। ਅਗਲਾ ਰਿਸ਼ਤਾ ਆਇਆ 434 ਨੰਬਰ, ਨਾਮ ਕੌਰ, ਪਤਾ ਜਲਾਲਾਬਾਦ, ਕਾਸਟ ਆ ਜੱਟ ਸਿੱਖ, ਗੋਤ ਆ ਮਾਨ, ਉਮਰ ਹੈ 31/10/1998, ਕੱਦ 5 ਫੁੱਟ 3 ਇੰਚ, ਪੜ੍ਹਾਈ plus 2 non medical, computer engineer technical diploma in Canada। ਭਰਾ ਇੱਕ ਕੈਨੇਡਾ, ਕੰਮ ਕੁੜੀ ਕੈਨੇਡਾ ਵਰਕ ਪਰਮਿਟ ਤੇ ਆ। ਮੰਗ ਆ ਮੁੰਡਾ ਕੈਨੇਡਾ ਪੀਆਰ ਹੋਵੇ, 5 ਤੋਂ 7 ਕਿੱਲੇ ਜ਼ਮੀਨ ਹੋਵੇ, ਦਸਤਾਰ ਬੰਨ੍ਹਦਾ ਹੋਵੇ। ਮਾਝਾ ਦੁਆਬਾ ਲਾਹੌਰੀਆ ਸੰਪਰਕ ਕਰਨ। ਬਾਕੀ ਵਧੀਆ ਰਿਸ਼ਤੇ ਲਈ ਵਿਚਾਰਯੋਗ ਹੈ ਜੀ। ਅਗਲਾ ਰਿਸ਼ਤਾ ਆਇਆ 435, ਨਾਮ ਕੌਰ, ਪਤਾ ਬਠਿੰਡਾ, ਕਾਸਟ ਆ ਜੱਟ ਸਿੱਖ, ਗੋਤ ਆ ਚੌਹਾਨ, ਉਮਰ ਮਾਰਚ 1996 ਦਾ ਬੋਰਨ, ਕੱਦ 5 5 ਤੇ ਭੈਣ ਕੋਈ ਨਹੀਂ, ਭਰਾ ਕੋਈ ਨਹੀਂ। ਪੜ੍ਹਾਈ ਬੀਐਸਸੀ, ਐਮਐਸਸੀ, ਫੈਸ਼ਨ ਡਿਜ਼ਾਈਨਿੰਗ। ਮੰਗ ਮੁੰਡਾ ਯੂਐਸਏ ਪੀਆਰ ਜਾਂ ਸਿਟੀਜ਼ਨ ਹੋਵੇ ਤੇ ਮਾਲਵਾ ਏਰੀਏ ਨੂੰ ਪਹਿਲ ਹੈ ਜੀ। ਅਗਲਾ ਰਿਸ਼ਤਾ ਆਇਆ ਜੀ 436 ਨੰਬਰ, ਨਾਮ ਕੌਰ, ਪਤਾ ਜਗਰਾਉਂ, ਲੁਧਿਆਣਾ, ਕਾਸਟ ਆ ਜੱਟ ਸਿੱਖ, ਉਮਰ ਹੈ 10/10/1997, ਕੱਦ 5-7, ਪੜ੍ਹਾਈ ਡੀ ਫਾਰਮੇਸੀ, ਕੰਮ ਡੂਇੰਗ ਜੌਬ ਇਨ ਹਸਪੀਟਲ। ਮੰਗ ਮੁੰਡਾ ਆਸਟ੍ਰੇਲੀਆ ਜਾਂ ਅਮਰੀਕਾ ਵਿੱਚ ਪੀਆਰ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਵੈਸ਼ਨੂੰ ਪਰਿਵਾਰ ਹੋਵੇ ਜੀ। ਅਗਲਾ ਰਿਸ਼ਤਾ ਆਇਆ 437, ਨਾਮ ਕੌਰ, ਪਤਾ ਤਰਨਤਾਰਨ, ਕਾਸਟ ਆ ਜੱਟ ਸਿੱਖ, ਉਮਰ 1997, ਕੱਦ 5 ਫੁੱਟ 6 ਇੰਚ, ਪੜ੍ਹਾਈ ਬੀਐਸਸੀ ਨਰਸਿੰਗ। ਮੰਗ ਮੁੰਡਾ ਯੂਐਸਏ, ਆਸਟ੍ਰੇਲੀਆ ਦਾ ਪੀਆਰ ਹੋਵੇ, ਜ਼ਮੀਨ ਹੋਵੇ ਜੀ ਵਧੀਆ ਤੇ ਕੱਦ 6 ਫੁੱਟ ਹੋਵੇ ਮੁੰਡੇ ਦਾ ਤੇ ਨੇੜੇ ਵਾਲੇ ਸੰਪਰਕ ਕਰਨ ਜੀ। ਲੜਕੀ ਇਹ ਪੰਜਾਬ ਹੀ ਹੈ ਜੀ, ਹਸਪੀਟਲ 'ਚ ਜੌਬ ਕਰਦੀ ਹੈਗੀ। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ, ਜ਼ਿਲ੍ਹਾ ਤਰਨਤਾਰਨ ਤੋਂ, ਏਰੀਆ ਪੱਟੀ ਹੈ ਜੀ, ਪੱਟੀ ਦੇ ਵਿੱਚ ਰਹਿ ਰਹੀ ਹੈ ਫੈਮਿਲੀ। ਅਗਲਾ ਰਿਸ਼ਤਾ ਹੈ 438, ਨਾਮ ਕੌਰ, ਪਤਾ ਜਲੰਧਰ, ਕਾਸਟ ਹੈ ਖੱਤਰੀ ਅਰੋੜਾ, ਉਮਰ 21/1/1992, ਪੜ੍ਹਾਈ ਮਾਸਟਰ ਕਮਰਸ, ਡਿਪਲੋਮਾ ਇਨ ਕੈਨੇਡਾ। ਭਰਾ ਇੱਕ ਮੈਰਿਡ ਹੈ, ਇੱਕ ਕੈਨੇਡਾ ਗਾ। ਕੰਮ ਕੁੜੀ ਕੈਨੇਡਾ ਵਰਕ ਪਰਮਿਟ ਤੇ ਆ। ਪਿਤਾ ਦਾ ਆਪਣਾ ਬਿਜ਼ਨਸ ਹੈ ਜੀ। ਮੰਗ ਆ ਮੁੰਡਾ ਕੈਨੇਡਾ ਪੀਆਰ ਹੋਵੇ। ਅਗਲਾ ਰਿਸ਼ਤਾ ਆਇਆ 439, ਨਾਮ ਡਾਕਟਰ ਰਜਨਦੀਪ ਕੌਰ, ਪਤਾ ਸ਼੍ਰੀ ਮੁਕਤਸਰ ਸਾਹਿਬ ਤੋਂ ਹੈ। ਕਾਸਟ ਹੈ ਜੀ ਜੱਟ ਸਿੱਖ, ਉਮਰ ਹੈ ਅਕਤੂਬਰ 1996 ਦਾ ਬੋਰਨ, ਕੱਦ 5'5, ਭੈਣਾਂ ਦੋ ਨੇ, ਭਰਾ ਇੱਕ ਆ। ਪੜ੍ਹਾਈ PhD cancer biologic, PGIMER Chandigarh, ਫਰਵਰੀ 2024। ਕੰਮ applying for a post doctoral positions in his jobs। ਮੰਗ ਮੁੰਡਾ ਆਸਟ੍ਰੇਲੀਆ ਦਾ PR ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ 440, ਜ਼ਿਲ੍ਹਾ ਲੁਧਿਆਣੇ ਤੋਂ ਆ, ਜੱਟ ਸਿੱਖ ਆ, ਗੋਤ ਪੰਧੇਰ, ਕੈਨੇਡਾ PR ਆ ਜੀ ਕੁੜੀ ਤੇ ਉਮਰ 1994, ਕੱਦ 5'4, ਲੜਕੀ ਬੀਟੈਕ CS, ਉਸ ਤੋਂ ਬਾਅਦ UPS Dehradun, PG diploma Canada, divorce ਹੈ ਜੀ। ਲੜਕੀ ਲਈ ਲੜਕਾ ਨਸ਼ਾ ਰਹਿਤ ਹੋਵੇ, ਪੜ੍ਹੇ ਲਿਖੇ ਵਰ ਦੀ ਲੋੜ ਆ। ਅਗਲਾ ਰਿਸ਼ਤਾ ਆਇਆ 441, ਜ਼ਿਲ੍ਹਾ ਬਠਿੰਡੇ ਤੋਂ ਆ, ਏਰੀਆ ਰਾਮਪੁਰਾ, ਕਾਸਟ ਹੈ ਜੱਟ ਸਿੱਖ, ਨਾਮ ਕੌਰ, 10 ਸਾਲ ਦਾ ਵਿਜ਼ਟਰ ਵੀਜ਼ਾ ਆਫ ਕੈਨੇਡਾ, ਕੱਦ 5 ਫੁੱਟ 4 ਇੰਚ ਆ, date of birth 14/2/1996, study plus 2, graduation BCA, family ਚ ਫਾਦਰ ਆ ਜੀ ਤੇ 10 year visitor visa of Canada, mother the we visitor visa of Canada, one brother there in Canada, Brampton। ਮੰਗ ਹੈ ਜੀ ਮੁੰਡਾ ਕੈਨੇਡਾ PR ਹੋਵੇ, ਜ਼ਮੀਨ 10 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਸਿਰਫ ਮੋਨਾ ਹੀ ਹੋਵੇ। ਅਗਲਾ ਰਿਸ਼ਤਾ ਆਇਆ ਜੀ 442, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਆ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਰੰਧਾਵਾ, ਉਮਰ 1992, ਕੱਦ 5'5, ਪੜ੍ਹਾਈ MSc fashion designing ਅਤੇ ਪਰਚੇਜ਼ਿੰਗ ਚ PhD, working as an assistant professor at LPU, 7 year working experience plus handsome salary। ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਜ਼ਮੀਨ 15 ਤੋਂ 20 ਕਿੱਲੇ ਹੋਵੇ। ਜੇਕਰ ਪ੍ਰਾਈਵੇਟ ਜੌਬ ਕਰਦਾ ਹੈ ਤਾਂ 20 ਤੋਂ 25 ਕਿੱਲੇ ਜ਼ਮੀਨ ਹੋਵੇ। ਵਿਆਹ ਵਧੀਆ ਕਰਨਾ, ਪਰਿਵਾਰ ਖਾਨਦਾਨੀ ਅਤੇ ਵੈਸ਼ਨੂ ਹੋਵੇ। ਇਹ ਸੀ ਅੱਜ ਦੇ ਨਵੇਂ ਰਿਸ਼ਤੇ ਜੀ, 6 ਤਰੀਕ ਚੌਥਾ ਮਹੀਨਾ 2025 ਦੇ ਜੀ। ਰਿਸ਼ਤਾ ਲੈਣ ਲਈ ਤੁਸੀਂ ਫਾਈਲ ਨੰਬਰ ਦੱਸ ਕੇ ਸਾਡੇ ਤੋਂ ਰਿਸ਼ਤਾ ਲੈ ਸਕਦੇ ਹੋ ਜੀ। ਅਗਲੇ ਰਿਸ਼ਤੇ ਆ ਜੀ ਮੁੰਡਿਆਂ ਦੇ ਮੋਬਾਈਲ ਨੰਬਰ ਸਮੇਤ। ਰਿਸ਼ਤਾ ਹੈ ਜੀ 6762 ਨੰਬਰ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਆ ਸਿੱਧੂ, ਉਮਰ ਆ 30 ਸਤੰਬਰ 1994, ਹਾਈਟ 6 ਫੁੱਟ 1 ਇੰਚ, ਜ਼ਿਲ੍ਹਾ ਬਠਿੰਡਾ, ਪੜ੍ਹਾਈ MCA BCA, diploma in computer engineering as web designing, ਜ਼ਮੀਨ 4.5 ਕਿੱਲੇ ਆ, ਟੋਟਲ 9 ਕਿੱਲੇ ਆ। ਕੰਮ on roll private job, salary 30,000 monthly ਆ। ਪਰਿਵਾਰ 'ਚ ਫਾਦਰ ਜੀ ਆ, ਆਰਮੀ ਦੀ ਜੌਬ ਤੋਂ ਰਿਟਾਇਰ ਨੇ, ਵਧੀਆ ਪੈਨਸ਼ਨ ਆ ਉਹਨਾਂ ਦੀ 63,000 ਰੁਪਈਆ, ਮਾਤਾ housewife, brother is sister settle in Canada, ਵਧੀਆ ਘਰ-ਬਾਰ ਹੈ ਜੀ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਰਿਸ਼ਤਾ ਵਧੀਆ ਪੜ੍ਹੀ ਲਿਖੀ ਕੁੜੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 86994 53962। ਅਗਲਾ ਰਿਸ਼ਤਾ ਆਇਆ 6763 ਨੰਬਰ, ਜ਼ਿਲ੍ਹਾ ਮੋਗੇ ਤੋਂ ਆ। ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਆ ਭੁੱਲਰ, ਉਮਰ 2/12/1990। ਮੁੰਡਾ ਇਸ ਟਾਈਮ ਕੁਵੈਤ 'ਚ ਹੈ, ਸੈਲਰੀ 70,000 ਹੈ। ਇੱਕ ਭੈਣ ਮੈਰਿਡ ਹੈ, ਇੱਕ ਭਰਾ ਅਨਮੈਰਿਡ। ਮਾਤਾ ਜੀ ਐਕਸਪਾਇਰ ਆ, ਫਾਦਰ ਜੀ ਨੇ। 3 ਕਿੱਲੇ ਜ਼ਮੀਨ ਆ ਦੋ ਭਰਾਵਾਂ ਕੋਲ। ਭਰਾ ਪ੍ਰਾਈਵੇਟ ਜੌਬ ਕਰਦਾ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ, ਸੋਹਣਾ ਘਰ-ਬਾਰ ਆ, ਮੋਨਾ ਗਾ ਮੁੰਡਾ, ਬਹੁਤ ਵਧੀਆ ਸੁਭਾਅ ਹੈ ਜੀ। ਰਿਸ਼ਤਾ ਕੁੜੀ ਘਰ-ਬਾਰ ਸਾਂਭਣ ਵਾਲੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ, ਮੰਗ ਡਿਮਾਂਡ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, 7506607132। ਅਗਲਾ ਰਿਸ਼ਤਾ ਆਇਆ 6764, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਆ ਸੰਧੂ, ਜ਼ਿਲ੍ਹਾ ਬਠਿੰਡਾ, ਉਮਰ 25/8/1994, ਹਾਈਟ 5 ਫੁੱਟ 8 ਇੰਚ, ਪੜ੍ਹਾਈ BA, sister no, brother no, property 8 ਕਿੱਲੇ ਆ, ਜ਼ਮੀਨ ਹੈ ਜੀ ਵਧੀਆ, ਘਰ ਵਧੀਆ ਬਣਿਆ, ਨਸ਼ੇ ਤੋਂ ਰਹਿਤ ਹੈ ਮੁੰਡਾ। ਮੁੰਡਾ ਸਿੱਖ ਸਰਦਾਰ ਆ, ਫੈਮਿਲੀ 'ਚ ਮਾਤਾ ਪਿਤਾ ਨੇ। ਰਿਸ਼ਤਾ ਵਧੀਆ ਪੜ੍ਹੀ ਲਿਖੀ ਕੁੜੀ ਦਾ ਹੋਵੇ, ਪਰਿਵਾਰ ਮਿਲਵਰਤਨ ਅਨੁਸਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 98780 68478। ਅਗਲਾ ਰਿਸ਼ਤਾ ਆਇਆ 6765 ਨੰਬਰ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਆ ਮਾਨ, ਉਮਰ 14/10/1990, ਹਾਈਟ 5'11, ਪੜ੍ਹਾਈ BTech in computer science stream college, MTech in computer science stream college, IELTS in general, overall band score 7, ਜ਼ਮੀਨ 11 ਕਿੱਲੇ ਹੈ, commercial shops and two residential properties in Bathinda. Father SI Punjab Police, mother housewife, sister unmarried, ਕੰਮ ਕਾਰ ਬਹੁਤ ਵਧੀਆ। ਰਿਸ਼ਤਾ ਪੜ੍ਹੀ ਲਿਖੀ ਕੁੜੀ ਦਾ ਹੋਵੇ, ਜੱਟ ਸਿੱਖ ਪਰਿਵਾਰ ਤੋਂ, ਪਰਿਵਾਰ ਬਰਾਬਰ ਦਾ ਹੋਵੇ, ਬੰਦੇ ਮਿਲਵਰਤਨ ਵਾਲੇ ਹੋਣ। ਪਰਿਵਾਰ ਦਾ ਨੰਬਰ ਨੋਟ ਕਰੋ, 9815902216। ਅਗਲਾ ਰਿਸ਼ਤਾ ਹੈ 6766 ਨੰਬਰ, ਨਾਮ ਸਿੰਘ, ਰਾਧਾ ਸੁਆਮੀ ਫੈਮਿਲੀ ਹੈ ਸਾਰੀ, ਮਾਨਸਾ ਜ਼ਿਲ੍ਹੇ ਤੋਂ ਰਿਸ਼ਤਾ ਹੈਗਾ, ਇੱਕ ਪਿੰਡ ਹੈ ਜੀ, ਉੱਥੋਂ ਰਿਸ਼ਤਾ ਇਹ। ਕਾਸਟ ਹੈ ਮੁੰਡੇ ਦੀ ਰਾਮਗੜ੍ਹੀਆ, ਗੋਤ ਬਿਰਦੀ ਧੀਮਾਨ, ਪੜ੍ਹਾਈ ਬੀਏ ਈਟੀਟੀ, ਪੀਟੈਟ ਕਲੀਅਰ ਹੈ ਜੀ ਤੇ ਹਾਈਟ 5'8 ਆ, ਉਮਰ 14 ਜੂਨ 1994, ਜ਼ਮੀਨ 3 ਕਨਾਲ, ਇੱਕ ਸਿਸਟਰ, ਵਰਕ ਮੁੰਡਾ ਕਾਰਪੈਂਟਰ ਦਾ ਜੀ, ਵਧੀਆ ਇਨਕਮ ਆ ਉਹ 'ਚੋਂ। ਮੁੰਡਾ ਸਿੱਖ ਸਰਦਾਰ ਆ, ਨਸ਼ਾ ਰਹਿਤ ਆ। ਰਿਸ਼ਤਾ ਸਿੰਪਲ ਪੜ੍ਹੀ ਲਿਖੀ ਕੁੜੀ ਦਾ ਹੋਵੇ, ਮੰਗ ਡਿਮਾਂਡ ਕੋਈ ਨਹੀਂ, ਕੁੜੀ ਨੂੰ ਘਰ ਦਾ ਨਾਲ ਕੰਮਕਾਰ ਜ਼ਰੂਰ ਆਉਂਦਾ ਹੋਵੇ, ਮੁੰਡਾ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, 98722 74225। ਅਗਲਾ ਰਿਸ਼ਤਾ ਆਇਆ 6767, ਨਾਮ ਰੁਪਿੰਦਰਜੀਤ ਸਿੰਘ, ਉਮਰ 27 ਸਾਲ, ਕਾਸਟ ਆ ਜੱਟ ਸਿੱਖ, ਗੋਤ ਆ ਗਿੱਲ, ਪੜ੍ਹਾਈ ਪਲੱਸ 2, ITI electricians from Nakodar, 3 ਸਾਲ ਦਾ ਡਿਪਲੋਮਾ ਇਲੈਕਟ੍ਰੀਕਲ the engineering from Technical College Moga, job PSPCL, now UK। Family ਚ ਮੋਮ ਟੀਚਰ ਨੇ ਜੀ, ਨਾਓ ਯੂਕੇ।
ਤੇ ਡੈਡ ਐਕਸਪਾਇਰ ਹੈ ਜੀ। ਇੱਕ ਬ੍ਰਦਰ ਨੇ, ਬ੍ਰੋ is ਭਾਬੀ ਯੂਕੇ, ਵਨ ਸਿਸਟਰ ਹੈ ਜੀ। ਵਧੀਆ ਫੈਮਿਲੀ ਹੈ। ਮੁੰਡਾ ਨਸ਼ਾ ਰਹਿਤ ਆ। ਰਿਸ਼ਤਾ ਪੜ੍ਹੀ ਲਿਖੀ ਕੁੜੀ ਦਾ ਹੋਵੇ, ਸਿਆਣੀ ਤੇ ਸਮਝਦਾਰ ਦਾ। ਪਰਿਵਾਰ ਦਾ ਨੰਬਰ ਨੋਟ ਕਰੋ, 77107 66197। ਅਗਲਾ ਰਿਸ਼ਤਾ ਆਇਆ 6768 ਨੰਬਰ, ਨਾਮ ਕੀਰਤਪਾਲ ਸਿੰਘ, ਜੱਟ ਸਿੱਖ ਕਾਸਟ ਤੇ ਗੋਤ ਹੈ ਵਿਰਕ, ਜ਼ਿਲ੍ਹਾ ਪਟਿਆਲਾ। ਜਨਮ 22 ਸਤੰਬਰ 1993, ਹਾਈਟ 5'11, ਪੜ੍ਹਾਈ ਗ੍ਰੈਜੂਏਸ਼ਨ HR ਵਿੱਚ ਤੇ ਨਿਊਜ਼ੀਲੈਂਡ ਤੋਂ ਕੀਤੀ ਹੈ। ਪਰਿਵਾਰ 'ਚ ਇੱਕ ਛੋਟਾ ਭਰਾ ਹੈਗਾ, ਉਹ ਅਨਮੈਰਿਡ ਆ, ਸੈਟਲ ਇਨ ਨਿਊਜ਼ੀਲੈਂਡ। ਇੱਕ ਭੈਣ ਮੈਰਿਡ ਆ, ਮਾਤਾ ਪਿਤਾ ਜੀ ਨੇ। ਕੰਮ ਆ ਪ੍ਰਾਈਵੇਟ ਨੌਕਰੀ HR ਵਿੱਚ ਮੋਹਾਲੀ। ਤਨਖਾਹ ਮੁੰਡਾ ਇਸ ਟਾਈਮ 40,000 ਲੈ ਰਿਹਾ। ਜ਼ਮੀਨ 14 ਕਿੱਲੇ ਆ, ਦੋ ਭਰਾਵਾਂ ਕੋਲ 7-7 ਕਿੱਲੇ ਆਉਂਦੀ ਆ ਅਤੇ ਸ਼ਹਿਰੀ ਪ੍ਰਾਪਰਟੀ ਆ। ਰਿਸ਼ਤਾ ਲੜਕੀ ਸਿੰਪਲ, ਪੜ੍ਹੀ ਲਿਖੀ ਅਤੇ ਖਾਨਦਾਨੀ ਹੋਵੇ। ਮਾਤਾ ਜੀ ਮੁੰਡੇ ਦੇ ਹਾਊਸ ਵਾਈਫ ਆ ਤੇ ਪਿਤਾ ਜੀ ਪੋਲੀਟੀਸ਼ੀਅਨਸ ਵਿੱਚ ਨੇ। ਪਰਿਵਾਰ ਦਾ ਨੰਬਰ ਨੋਟ ਕਰੋ, 7009330665। ਅਗਲਾ ਰਿਸ਼ਤਾ ਆਇਆ 6769 ਨੰਬਰ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆ। ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਆ ਬਾਜਵਾ, ਉਮਰ 1997 ਦਾ ਬੋਰਨ, ਹਾਈਟ 5'5, ਪੜ੍ਹਾਈ 10th ਪਾਸ, ਕੰਮ ਹੈ ਜੀ ਖੇਤੀਬਾੜੀ ਦੇ ਨਾਲ ਪ੍ਰਾਪਰਟੀ ਡੀਲਰ ਦਾ। ਜਨਮ, ਸੌਰੀ, ਜ਼ਮੀਨ ਹੈ ਜੀ ਦੋ ਭਰਾਵਾਂ ਕੋਲ 6 ਕਿੱਲੇ। ਪਰਿਵਾਰ 'ਚ ਮਾਤਾ ਪਿਤਾ ਜੀ ਨੇ, ਫਾਦਰ ਮੁੰਡੇ ਦੇ ਐਕਸਪਾਇਰ ਆ, ਤਿੰਨ ਭੈਣਾਂ ਮੈਰਿਡ ਆ, ਇੱਕ ਭਰਾ ਮੈਰਿਡ ਆ। ਘਰ ਵਧੀਆ ਬਣਿਆਗਾ। ਮੁੰਡਾ ਮੋਨਾ ਹੈਗਾ, ਨਸ਼ੇ ਪੱਤੇ ਤੋਂ ਰਹਿਤ। ਰਿਸ਼ਤਾ ਸਿੰਪਲ ਪੜ੍ਹੀ ਲਿਖੀ ਕੁੜੀ ਦਾ ਹੋਵੇ, ਏਰੀਆ ਤਰਨ ਤਾਰਨ ਤੇ ਅੰਮ੍ਰਿਤਸਰ ਤੋਂ ਹੀ ਕੁੜੀ ਦਾ ਰਿਸ਼ਤਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 81980 26635। ਅਗਲਾ ਰਿਸ਼ਤਾ ਆਇਆ 6770 ਨੰਬਰ, ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਆ ਜੱਟ ਸਿੱਖ, ਉਮਰ 25/5/2001 ਦਾ ਬੋਰਨ, ਪੜ੍ਹਾਈ ਪਲੱਸ 2 ਪਾਸ, ਹਾਈਟ 5'11, ਕੰਮ ਖੇਤੀਬਾੜੀ, ਜ਼ਮੀਨ 9 ਕਿੱਲੇ। ਫੈਮਿਲੀ 'ਚ ਮਾਤਾ ਪਿਤਾ ਜੀ ਆ, ਸੌਰੀ, ਫੈਮਿਲੀ 'ਚ ਮਾਤਾ ਜੀ ਹਾਊਸ ਵਾਈਫ ਆ ਤੇ ਫਾਦਰ ਖੇਤੀਬਾੜੀ। ਦੋ ਸਿਸਟਰ ਮੈਰਿਡ, ਇੱਕ ਸਟੱਡੀ ਕਰ ਰਹੀ ਆ। ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਕੈਨੇਡਾ PR ਹੋਵੇ ਤੇ ਜ਼ਿਲ੍ਹਾ ਅੰਮ੍ਰਿਤਸਰ ਤੋਂ ਹੀ ਹੋਵੇ ਰਿਸ਼ਤਾ ਕੁੜੀ ਦਾ। ਕੁੜੀ ਦੀ ਹਾਈਟ 5'5 ਤੱਕ ਹੋਵੇ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਸਿੱਖ ਸਰਦਾਰ ਆ ਅਤੇ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, 98145 92073। ਅਗਲਾ ਰਿਸ਼ਤਾ ਆਇਆ 6771 ਨੰਬਰ, ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੇ ਮੁੰਡੇ ਨੂੰ ਜਨਮ ਤੋਂ ਹੀ ਉੱਚਾ ਸੁਣਦਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ 1999 ਦਾ ਬੋਰਨ, ਪੜ੍ਹਾਈ ਪਲੱਸ 2 ਪਾਸ, ਜ਼ਮੀਨ 10 ਕਿੱਲੇ, ਇਕੱਲਾ ਬੇਟਾ ਗਾ, ਦੋ ਭੈਣਾਂ, ਦੋਵੇਂ ਹੀ ਮੈਰਿਡ ਆ, ਹਾਈਟ 6 ਫੁੱਟ ਹੈ। ਕੋਈ ਵੀ ਗਰੀਬ ਘਰ ਦੀ ਬੱਚੀ ਹੋਵੇ ਜੀ, ਬੇਸ਼ੱਕ ਘੱਟ ਪੜ੍ਹੀ ਲਿਖੀ ਹੋਵੇ ਕੁੜੀ, ਪਰ ਸਿਆਣੀ ਹੋਵੇ। ਮੰਗ ਡਿਮਾਂਡ ਕੋਈ ਨਹੀਂ ਜੀ, ਚਾਹੇ ਸਿੰਪਲ ਵਿਆਹ ਕਰ ਦੇਣ। ਪਰਿਵਾਰ ਦਾ ਨੰਬਰ ਨੋਟ ਕਰੋ, 9855025843। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ।
ਬਾਕੀ ਜਿਸ ਰਿਸ਼ਤੇ ਦੀ ਐਡ ਲੱਗੀ ਆ, ਉਸ ਚਾਹੇ ਮੁੰਡਾ ਚਾਹੇ ਕੁੜੀ, ਉਹਨਾਂ ਦਾ ਤੁਸੀਂ ਬਾਇਓਡਾਟਾ ਤੇ ਪਿਕ ਸਾਡੇ ਤੋਂ ਲੈ ਸਕਦੇ ਹੋ। ਬਾਇਓਡਾਟਾ ਤੁਹਾਨੂੰ ਲਾਜ਼ਮੀ ਦੇ ਦਿੱਤਾ ਜਾਊਗਾ ਜੀ ਵਿਦ ਨੰਬਰ ਸਮੇਤ। ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਐਡ ਦੇ ਦੁਆਰਾ ਤੁਹਾਨੂੰ ਕਿਸੇ ਵੀ ਪਰਿਵਾਰ ਵਾਲਿਆਂ ਦੀ ਐਡ ਵਿੱਚ ਸੁਣਨ 'ਚ ਕੋਈ ਦਿੱਕਤ ਆਉਂਦੀ ਹੈ, ਤਾਂ ਤੁਸੀਂ ਸਾਡੇ ਤੋਂ ਡਾਟਾ ਲੈ ਕੇ ਅਗਲੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹਰ ਰੋਜ਼ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹਰ ਰੋਜ਼ ਪਰਿਵਾਰ ਵਾਲੇ ਨੋਟ ਕਰਵਾਉਂਦੇ ਆ ਵੀ ਸਾਡੇ ਰਿਸ਼ਤੇ ਦੀ ਐਡ ਨਾ ਲਗਾਇਓ, ਤੁਹਾਡੇ ਦੁਆਰਾ ਲਗਾਈ ਹੋਈ ਐਡ ਰਾਹੀਂ ਸਾਨੂੰ ਰਿਸ਼ਤਾ ਮਿਲ ਚੁੱਕਿਆ ਜੀ। ਬਹੁਤ ਵਧੀਆ ਪਰਿਵਾਰਾਂ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਹੋ ਰਹੇ ਆ। ਬਾਕੀ ਐਡ ਲਗਵਾਉਣ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਐਡ ਲਗਵਾ ਸਕਦੇ ਹੋ। ਇਹੀ WhatsApp number ਤੇ ਇਹੀ ਕਾਲਿੰਗ ਨੰਬਰ ਹੈ ਜੀ। ਧੰਨਵਾਦ ਜੀ।